ਇਸ ਵਿਰੋਧ ਦੇ ਮਾਅਨੇ ਕੀ ਸਮਝੇ ਜਾਣ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ?
ਉਹ ਨਿੱਕਰਧਾਰੀ ਸਿੱਖ ਇੰਨੇ ਪੈਦਾ ਹੋ ਗਏ ਨੇ, ਖੁੰਬਾਂ ਵਾਂਗੂ ਨਿਕਲ ਆਏ। ਇੱਦਾਂ ਤੇ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ, ਹਰ ਬੰਦਾ ਹੀ ਆਪਦੇ ਆਪ ਨੂੰ ਜਥੇਦਾਰ ਕਹੀ ਜਾਊਗਾ। ਜੀ ਜਥੇਦਾਰ ਦੀ ਇੱਜ਼ਤ, ਤਖਤ ਦੀ ਇੱਜ਼ਤ ਅਸੀਂ ਨਹੀਂ ਕਰਾਂਗੇ ਤੇ ਫਿਰ ਕੌਣ ਕਰੂ? ਜਿਹੜੀ ਧਿਰ ਦਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੈ, ਉਹੀ ਧਿਰ ਜਿਹੜੀ ਹੈ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਪਾਇੰਟ ਕਰਦੀ ਹੈ। ਉਹਦੇ ਵਿੱਚ ਨਾ ਤੇ ਕੋਈ ਵਿਧੀ ਵਿਧਾਨ ਹੈਗਾ।
ਦੀ ਨਿਯੁਕਤੀ ਤੇ ਵੀ ਵੱਡੇ ਸਵਾਲ ਹੈ ਕਿ ਉਹਨਾਂ ਨੂੰ ਜਿਹੜਾ ਨਿਯੁਕਤ ਕਰਨ ਦਾ ਤਰੀਕਾ ਸੀ ਉਹ ਬਹੁਤ ਗਲਤ ਸੀ।
ਨਹੀਂ ਜੀ, ਕੋਈ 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 ਅੱਜ ਗੜਗੱਜ ਸਾਹਿਬ ਨੂੰ ਕਿਉਂ ਟਾਰਗੇਟ ਕਰ ਰਹੇ ਹੋ?
ਰਾਤ ਦੇ ਹਨੇਰੇ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਹੀ ਨਹੀਂ।
ਕੁਛ ਪ੍ਰੋ ਸਟੇਟ ਧੜੇ ਨੇ, ਸਟੇਟ ਨੇ ਆਪਦੇ ਬੰਦੇ ਪਲਾਂਟ ਕਰ।
ਜਿਹੜੀ ਧਿਰ ਨੇ ਨਵਾਂ ਜਥੇਦਾਰ ਚੁਣਿਆ ਤਾਂ ਉਹਨਾਂ ਦੇ ਕਦੇ ਉਹ ਸੰਸਥਾਵਾਂ ਸੋਹਲੇ ਗਾਉਂਦੀਆਂ ਗਾਉਂਦੀਆਂ ਰਹੀਆਂ ਨੇ, ਤੇ ਅੱਜ ਕਿਉਂ ਲੱਗਦਾ ਕਿ ਉਹ ਜਿਹੜੀਆਂ ਸੈਂਟਰ ਦੇ ਹੱਥਾਂ ਦੇ ਵਿੱਚ ਜਾਂ ਸੈਂਟਰਲ ਏਜੰਸੀਆਂ ਦੇ ਹੱਥਾਂ ਦੇ ਵਿੱਚ ਚਲੀਆਂ ਗਈਆਂ?
ਉੱਨੀ ਸੌ ਨੜਿਨਵੇਂ ਦੇ ਵਿੱਚ ਸੌ ਕਰੋੜ ਰੁਪਈਆ ਆਰਐਸਐਸ ਬੀਜੇਪੀ ਗਵਰਨਮੈਂਟ ਨੇ ਅਨੰਦਪੁਰ ਸਾਹਿਬ ਦੇ ਤਿੰਨ ਸੌ ਸਾਲਾਂ ਤੇ ਦਿੱਤੇ। ਪੰਜਾਹ ਕਰੋੜ ਰੁਪਈਆ ਜਿਹੜਾ ਵਾ ਸਿੱਖਾਂ 'ਚ ਵਾਦ ਵਿਵਾਦ ਦਸਮ ਗ੍ਰੰਥ ਦਾ ਕ੍ਰੀਏਟ ਕਰਨ ਲਈ ਲਾਇਆ ਗਿਆ। ਆਰਐਸਐਸ ਨੇ ਪਿੰਡਾਂ ਦੇ ਡੇਰਿਆਂ ਤੱਕ ਰੀਚ ਬਣਾ ਲਈ। ਅੱਜ ਜਦੋਂ ਮਜ਼ਬੂਤ ਹੋ ਗਿਆ, ਉਹਨਾਂ ਨੇ ਅਕਾਲੀਆਂ ਦੇ ਢੂਏ ਤੇ ਲੱਤ ਮਾਰ ਦਿੱਤੀ। ਆਰਐਸਐਸ ਨੂੰ ਬੜਾ ਵੱਡਾ ਝਟਕਾ ਲੱਗਿਆ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਨਾਲ। ਗੜਗੱਜ ਸਾਹਿਬ ਸਧਾਰਨ ਘਰ ਦੇ ਸਿੱਖੀ ਨੂੰ ਸਮਰਪਿਤ ਨੇ, ਸਾਂਝਾ ਬੰਦਾ ਜਿਹੜਾ ਪੰਥ ਨੂੰ ਇਕੱਠਿਆਂ ਕਰਨ ਵਾਲੇ ਪਾਸੇ ਚੱਲਿਆ ਹੋਇਆ।
Parwaz Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਬਹੁਤ ਸਾਰੇ ਵਾਦ ਵਿਵਾਦ ਪੈਦਾ ਹੁੰਦੇ ਨਜ਼ਰ ਆ ਰਹੇ ਨੇ ਕਿ ਨਵੇਂ ਨਿਯੁਕਤ ਕੀਤੇ ਗਏ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਜਿਹੜੀ ਵਿਰੋਧਤਾ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਹੀ ਹੈ, ਔਰ ਵੱਖ-ਵੱਖ ਸੰਦਰਭ ਦੇ ਵਿੱਚ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਦੇਖਿਆ ਜਾਂਦਾ ਤਾਂ ਜਿਹੜੇ ਆਮ ਕਰਕੇ ਕਿਰਤੀ ਲੋਕ ਨੇ ਉਹ ਇਸ ਦੇ ਬਾਰੇ ਵੀ ਆਪਣੇ ਵੱਖੋ ਵੱਖਰੇ ਪੁਆਇੰਟ ਆਫ View ਰੱਖਦੇ ਨੇ, ਤੇ ਇਸੇ ਚੀਜ਼ ਨੂੰ ਲੈ ਕੇ ਜਾਂ ਇਸੇ ਹੋ ਰਹੀ ਵਿਰੋਧਤਾ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਔਰ ਇਸੇ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਰਾਜਸੀ ਮਾਹਿਰ, ਕਾਨੂੰਨੀ ਮਾਹਿਰ, ਸੀਨੀਅਰ ਵਕੀਲ ਸਿਮਰਨਜੀਤ ਸਿੰਘ ਸਾਡੇ ਨਾਲ ਆ। ਗੱਲਬਾਤ ਕਰਦੇ। ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਨਿਯੁਕਤ ਕੀਤੇ ਗਏ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਕੱਲ੍ਹ ਦੇ ਦਰਮਿਆਨ ਵਿਰੋਧ ਹੋਇਆ ਔਰ ਇਸੇ ਨੂੰ ਲੈ ਕੇ ਬਹੁਤ ਸਾਰੀਆਂ ਤਲਖ ਟਿੱਪਣੀਆਂ ਨੇ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਵੀ ਕੀਤੀਆਂ ਜਾ ਰਹੀਆਂ। ਕੀ ਲੱਗਦਾ ਕਿ ਇਸ ਵਿਰੋਧ ਦੇ ਮਾਅਨੇ ਕੀ ਸਮਝੇ ਜਾਣ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ?
ਦੇਖੋ ਜੀ, ਸਭ ਤੋਂ ਪਹਿਲੀ ਜਿਹੜੀ ਕੌਮ ਦੀ ਪ੍ਰਵਾਨਗੀ ਦੀ ਗੱਲ ਹੈ, ਜਦੋਂ ਸਰਬੱਤ ਖਾਲਸਾ ਹੋਇਆ ਸੀ ਤੇ ਉਦੋਂ ਮੈਂ ਜਦੋਂ ਉਸ ਵੇਲੇ ਦੀ ਗੌਰਮੈਂਟ ਨੇ ਪਰਚੇ ਦਰਜ ਕਰ ਦਿੱਤੇ ਸੀ ਆਰਗੇਨਾਈਜ਼ਰਸ ਤੇ, ਤੇ ਜਿਹੜੇ ਜਿਹੜੇ ਆਪਾਂ ਜਥੇਦਾਰ ਵੀ ਬਣਾਏ ਸੀ ਉਹਨਾਂ ਤੇ ਵੀ, ਦਾਦੂਵਾਲ ਸਾਹਿਬ ਤੇ ਮੰਡ ਸਾਹਿਬ ਤੇ ਵੀ ਪਰਚਾ ਹੋ ਗਿਆ ਸੀ, ਅਜਨਾਲਾ ਸਾਹਿਬ ਤੇ ਵੀ।
ਹੂੰ ਹੂੰ ਜੀ।
ਉਹ ਮੈਂ ਸਾਰੇ ਕੇਸਸ ਦੀ ਹੈਂਡਲਿੰਗ, ਬੇਲਸ ਮੈਂ ਹੀ ਕਰਵਾਈਆਂ ਨੇ।
ਹੂੰ
ਹੁਣ ਟੈਕਨੀਕਲੀ ਕੀ ਹੈਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਉੱਨੀ ਸੌ ਪੱਚੀ ਦਾ ਹੈ, ਜਿਹਦੇ ਵਿੱਚੋਂ ਜਥੇਦਾਰ ਦੀ ਪੋਸਟ ਨਿਕਲਦੀ ਹੈ।
ਹੂੰ
ਜਿਹੜੀ ਧਿਰ ਦਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੈ, ਉਹੀ ਧਿਰ ਜਿਹੜੀ ਹੈ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਪਾਇੰਟ ਕਰਦੀ ਹੈ।
ਹੂੰ
ਜਦੋਂ ਇਹ ਐਕਟ ਬਣਿਆ, ਉਦੋਂ ਜਿਹੜੀ ਸ਼੍ਰੋਮਣੀ ਕਮੇਟੀ ਦੀ ਬਹੁਤ ਵਾਈਡ ਜੁਰਿਸਡਿਕਸ਼ਨ ਸੀ, ਅਧਿਕਾਰ ਖੇਤਰ ਸੀ, ਪਿਸ਼ਾਵਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿਹੜਾ ਸ਼੍ਰੋਮਣੀ ਕਮੇਟੀ ਦਾ ਦਾਇਰਾ ਸੀ।
ਹੂੰ ਹੂੰ
ਜਦੋਂ ਪਾਰਟੀਸ਼ਨ ਹੁੰਦੀ ਹੈ ਤੇ ਜਿਹੜਾ ਸੱਠ ਪਰਸੈਂਟ ਪੰਜਾਬ ਹੈ, ਉਹ ਲਹਿੰਦੇ ਵਾਲੇ ਪਾਸੇ ਉਧਰ ਚਲੇ ਜਾਂਦਾ ਹੈ, ਪਾਕਿਸਤਾਨ 'ਚ ਰਹਿ ਜਾਂਦਾ ਹੈ। ਜਿਹੜਾ ਚਾਲੀ ਪਰਸੈਂਟ ਪੰਜਾਬ ਹੈ, ਉਹ ਇੱਧਰ ਵਾਲੇ ਪਾਸੇ ਆ ਜਾਂਦਾ, ਉਹ 'ਚੋਂ ਹਿਮਾਚਲ, ਦਿੱਲੀ ਤੇ ਹਰਿਆਣਾ ਨਿਕਲ ਜਾਂਦਾ ਹੈ।
ਹੂੰ
ਇੱਥੇ ਆ ਕੇ ਉਹ ਇੱਕ ਸੌ ਸੱਤਰ ਸੀਟਾਂ ਤੱਕ ਸੀਮਤ ਹੋ ਜਾਂਦੀ ਹੈ। ਉੱਨੀ ਸੌ ਸੰਤਾਲੀ ਤੋਂ ਬਾਅਦ ਇੰਡੀਅਨ ਸਟੇਟ ਸਿੱਖਾਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਸੀ। ਉਹਨਾਂ ਨੇ ਇੱਕ ਨਵੀਂ, ਸਭ ਤੋਂ ਪਹਿਲੇ ਤਾਂ ਉਹਨਾਂ ਨੇ ਦੋ ਬੋਰਡ ਬਣਾ ਦਿੱਤੇ ਉੱਨੀ ਸੌ ਛਪੰਜਾ ਦੇ ਵਿੱਚ, ਹਜ਼ੂਰ ਸਾਹਿਬ ਦਾ ਮੈਨੇਜਮੈਂਟ ਬੋਰਡ, ਪਟਨਾ ਸਾਹਿਬ ਦਾ ਮੈਨੇਜਮੈਂਟ ਬੋਰਡ, ਦੋ ਤਖਤ ਸਾਡੇ ਕੋਲ ਖੋਹ ਲੈਂਦੇ ਨੇ।
ਹੂੰ ਹੂੰ
ਉਸ ਤੋਂ ਬਾਅਦ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਦਿੰਦੇ ਨੇ, ਫਿਰ ਹਰਿਆਣਾ ਕਮੇਟੀ, ਫਿਰ ਜੰਮੂ ਕਸ਼ਮੀਰ ਬੋਰਡ।
ਹੂੰ
ਇਵੇਂ ਜਿਹੜੀ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਵਰਲਡ ਪਾਰਲੀਮੈਂਟ ਸੀ, ਦੁਨੀਆ ਦੇ ਲੈਵਲ ਦੀ ਰਿਪਰੈਜ਼ੈਂਟੇਟਿਵ ਆਰਗੇਨਾਈਜੇਸ਼ਨ ਸੀ, ਉਹਨੂੰ ਛੋਟਾ ਕਰ ਦਿੰਦੇ ਨੇ।
ਹੂੰ
ਹੁਣ ਉਹਦਾ ਜਿਹੜਾ ਸਾਈਜ਼ ਹੈ, ਪੰਜਾਬ ਤੇ ਨਾਲ ਦੋ ਸੀਟਾਂ ਨੇ ਚੰਡੀਗੜ੍ਹ ਤੇ ਹਿਮਾਚਲ ਦੀ ਇੱਕ ਇੱਕ ਸੀਟ, ਉੱਥੋਂ ਤੱਕ ਸੀਮਤ ਹੋ ਗਈ।
ਜੀ।
ਜਿਹੜੀ ਜਥੇਦਾਰ ਦੀ ਅਪਾਇੰਟਮੈਂਟ ਆ, ਉਹ ਅੱਜ ਵੀ ਸ਼੍ਰੋਮਣੀ ਕਮੇਟੀ ਦੇ ਕੰਟਰੋਲ 'ਚ ਹੈ।
ਹੂੰ
ਤੇ ਦੋ ਹਜ਼ਾਰ ਪੰਦਰਾਂ ਦਾ ਸਰਬੱਤ ਖਾਲਸਾ ਸਾਡਾ ਇਸੇ ਗੱਲ ਨੂੰ ਲੈ ਕੇ ਹੋਇਆ ਸੀ ਕਿ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਅਪਾਇੰਟਮੈਂਟ ਹੈ, ਉਹਦਾ ਵਿਧੀ ਤੇ ਵਿਧਾਨ ਕੀ ਹੋਣਾ ਚਾਹੀਦਾ ਹੈ, ਜਥੇਦਾਰ ਦੀ ਪਾਵਰਸ ਤੇ ਉਹਦਾ ਸਕੱਤਰੇਟ ਕਿਸ ਕਿਸਮ ਦਾ ਹੋਣਾ ਚਾਹੀਦਾ।
ਹੂੰ
ਇਹ ਦੋ ਮੇਨ ਇੰਪੋਰਟੈਂਟ ਗੱਲ ਸੀ।
ਹੂੰ
ਫਿਰ ਉਹਦੇ ਨਾਲ ਅਗਲੀ ਗੱਲ ਸ਼ੁਰੂ ਹੋਈ ਕਿ ਸਿੱਖ ਪਿਸ਼ਾਵਰ 'ਚ ਵੀ ਬੈਠਿਆ ਹੈ, ਸਿੱਖ ਲਾਹੌਰ 'ਚ ਵੀ ਬੈਠਿਆ ਹੈ, ਸਿੱਖ ਕਸ਼ਮੀਰ 'ਚ ਵੀ ਬੈਠਿਆ ਹੈ, ਯੂਪੀ 'ਚ ਵੀ ਬੈਠਿਆ ਹੈ, ਕੰਨਿਆ ਕੁਮਾਰੀ 'ਚ ਵੀ ਬੈਠਿਆ ਹੈ, ਅਫਰੀਕਾ 'ਚ ਵੀ ਬੈਠਿਆ ਹੈ, ਇੰਗਲੈਂਡ, ਯੂਰਪ, ਯੂ ਐਸ, ਸਾਰੀ ਜਗ੍ਹਾ ਬੈਠਿਆ ਹੋਇਆ।
ਹੂੰ ਜੀ।
ਸੋ ਹਰ ਖਿੱਤੇ ਦੇ ਵਿੱਚ ਵਸਦੇ ਸਿੱਖ ਦੀਆਂ ਵੱਖੋ ਵੱਖਰੀਆਂ ਸਮੱਸਿਆਵਾਂ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਸਾਈਜ਼ ਬਹੁਤ ਛੋਟਾ ਹੋ ਗਿਆ ਹੈ, ਉਹਦਾ ਦਾਇਰਾ ਬਹੁਤ ਛੋਟਾ ਹੋ ਗਿਆ ਹੈ, ਇਹ ਵਰਲਡ ਨੂੰ ਰਿਪਰੈਜ਼ੈਂਟ ਨਹੀਂ ਕਰ ਰਹੀ।
ਹੂੰ ਹੂੰ
ਸੋ ਇਸ ਕਿਸਮ ਦਾ ਉੱਥੇ ਦੋ ਐਫਰਟਸ ਕੀਤੀਆਂ ਜਾ ਸਕਦੀਆਂ ਸੀ। ਜਦੋਂ ਇਹ ਸਾਰੇ ਕੁਝ ਪ੍ਰੋਸੈਸ ਹੋ ਰਿਹਾ ਸੀ ਤਾਂ ਮੈਂ ਆਪ ਦੇ ਸੁਝਾਅ ਵੀ ਦਿੱਤੇ ਕਿ ਵਰਲਡ ਪਾਰਲੀਮੈਂਟ ਬਣਾਉਣ ਦੀ ਬਜਾਏ ਚਾਹੇ ਤਾਂ ਆਪਾਂ ਸ਼੍ਰੋਮਣੀ ਕਮੇਟੀ ਦੇ ਦਾਇਰੇ ਨੂੰ ਵੱਡਾ ਕਰ ਲਈਏ।
ਹੂੰ ਹੂੰ
ਜਿਵੇਂ ਪਾਰਲੀਮੈਂਟ ਦੇ ਵਿੱਚ ਲੋਕ ਸਭਾ, ਰਾਜ ਸਭਾ ਦੋ ਹਾਊਸਸ ਹੁੰਦੇ ਨੇ। ਲੋਕ ਸਭਾ ਦੇ ਵਿੱਚ ਡਾਇਰੈਕਟ ਇਲੈਕਸ਼ਨ ਵਾਲੇ ਲੋਕ ਜਾਂਦੇ ਨੇ, ਜਿਹੜੇ ਲੜ ਕੇ by through process of election ਆਉਂਦੇ। ਰਾਜ ਸਭਾ ਦੇ ਵਿੱਚ ਨੋਮੀਨੇਸ਼ਨ ਹੁੰਦੀ ਹੈ। ਹੁਣ ਤੁਸੀਂ ਮੰਨ ਲਓ ਅਫਰੀਕਾ ਤੇ ਸਿੱਖਾਂ 'ਚ ਅਸੀਂ ਇਲੈਕਸ਼ਨ ਨਹੀਂ ਕਰਾ ਸਕਦੇ, ਸੋ ਰਾਜ ਸਭਾ ਇੱਕ ਐਸਾ ਦਾਇਰਾ ਹੋਣਾ ਚਾਹੀਦਾ, ਉਹਦੇ ਵਿੱਚ ਥਰੂ ਆਪਾਂ ਖਿੱਤਿਆਂ ਦੇ ਵਾਈਜ਼ ਜਿੱਥੇ ਜਿੱਥੇ ਇਲੈਕਸ਼ਨ ਪੋਸੀਬਲ ਨਹੀਂ ਆ, ਉੱਥੋਂ ਦੇ ਸਿੱਖਾਂ ਨੂੰ ਰਿਪਰੈਜ਼ੈਂਟੇਸ਼ਨ ਦਈਏ।
ਹੂੰ ਹੂੰ
ਫਿਰ ਕਈ ਐਸੀਆਂ ਜਮਾਤਾਂ ਨੇ, ਸਪੋਜ਼ ਕਰੋ ਸਹਿਜਧਾਰੀ ਸਿੱਖ ਨੇ, ਨਿਰਮਲੇ ਨੇ, ਹੋਰ ਸਾਡੇ ਜਿਹੜੇ ਵਿੰਗ ਨੇ, ਉਹਨਾਂ ਦੇ ਨੁਮਾਇੰਦਿਆਂ ਨੂੰ ਵੀ ਆਪਾਂ ਉਸ ਅਪਰ ਹਾਊਸ ਦੇ ਵਿੱਚ ਲੈ ਕੇ ਆਈਏ।
ਹੂੰ ਹੂੰ
ਇਹਨਾਂ ਦੋਨੋਂ ਹਾਊਸਾਂ ਦਾ ਜਿਹੜਾ ਘੱਟੋ ਘੱਟ ਜੇ ਪਾਰਲੀਮੈਂਟ ਛੇ ਛੇ ਮਹੀਨੇ ਬਾਅਦ ਚੱਲਦੀ ਹੈ, ਚਾਲੀ ਚਾਲੀ ਦਿਨ, ਤੇ ਫਿਰ ਇਹ ਜਿਹੜੀ ਸ਼੍ਰੋਮਣੀ ਕਮੇਟੀ ਜੇ ਸਿੱਖਾਂ ਦੀ ਪਾਰਲੀਮੈਂਟ ਹੈ, ਇਹਦੇ 'ਚ ਵੀ ਛੇ ਮਹੀਨੇ ਬਾਅਦ ਦੋਨੋਂ ਹਾਊਸਸ ਦੇ ਜਿਹੜੇ ਚੱਲਣੇ ਚਾਹੀਦੇ ਨੇ, ਘੱਟੋ ਘੱਟ ਮਹੀਨਾ ਮਹੀਨਾ ਤੇ ਚੱਲਣ।
ਹੂੰ ਹੂੰ
ਸਿੱਖਾਂ ਦੀਆਂ ਸਮੱਸਿਆਵਾਂ ਤੇ ਐਕਸਰਸਾਈਜ਼ ਹੋਏ, ਅੱਗੇ ਕਿਵੇਂ ਵਧਣਾ ਹੈ। ਅਸੀਂ ਆਪ ਦੀ ਦਾੜ੍ਹੀ ਐਕਟ ਰਾਹੀਂ ਦਿੱਲੀ ਨੂੰ ਫੜਾ ਰਹੇ ਹਾਂ, ਉਹ ਕੰਟਰੋਲ ਸਿੱਖ ਕੌਮ ਕਿਉਂ ਨਹੀਂ ਕਰ ਸਕਦੀ?
ਹੂੰ
ਅੱਜ ਆਪਾਂ ਇਲੈਕਸ਼ਨ ਲਈ ਹੋਮ ਮਿਨਿਸਟਰ ਦੇ ਤਰਲੇ ਲੈ ਰਹੇ ਹਾਂ, ਐਕਟ 'ਚ ਅਮੈਂਡਮੈਂਟ ਲਈ।
ਹੂੰ
ਤੁਸੀਂ ਵੇਖੋ ਜਿਹੜਾ ਐਕਟ ਹੈ ਉਹਦੇ 'ਚ ਅਮੈਂਡਮੈਂਟ ਉਦੋਂ ਹੋ ਸਕਦੀ ਹੈ ਜਦੋਂ ਪਾਰਲੀਮੈਂਟ ਕਹੂਗੀ।
ਹੂੰ
ਪਾਰਲੀਮੈਂਟ 'ਚ ਪੰਜ ਚਾਰ ਸਿੱਖ ਨੇ ਸਾਰੇ, ਪੰਜ ਸੌ ਪੰਤਾਲੀ ਮੈਂਬਰਾਂ ਦੇ ਵਿੱਚ ਪੰਜ ਸੱਤ ਬੰਦੇ ਮੈਨੂੰ ਦੱਸੋ ਕਿਵੇਂ ਚੇਂਜਸ ਲਿਆ ਸਕਦੇ ਨੇ?
ਹੂੰ ਬਿਲਕੁਲ। ਵਕੀਲ ਸਾਹਿਬ, ਮੇਰਾ ਸਵਾਲ ਸੀ ਜਥੇਦਾਰਾਂ ਨੂੰ ਲੈ ਕੇ ਕਿ ਜਿਹੜਾ ਜਥੇਦਾਰ ਨਵਾਂ ਨਿਯੁਕਤ ਕੀਤਾ ਗਿਆ, ਗੜਗੱਜ ਸਾਹਿਬ ਹੋਣ ਚਾਹੇ ਉਹ ਸਾਬੋ ਕੀ ਤਲਵੰਡੀ ਦੇ ਜਥੇਦਾਰ ਹੋਣ, ਤਾਂ ਸਭ ਤੋਂ ਪਹਿਲਾਂ ਗੜਗੱਜ ਸਾਹਿਬ ਦੀ ਜਿਹੜੇ ਨਿਯੁਕਤੀ ਤੇ ਸਵਾਲ ਚੁੱਕੇ ਜਾ ਰਹੇ, ਉਹਨਾਂ ਦੀ ਵਿਰੋਧਤਾ ਕੀਤੀ ਜਾ ਰਹੀ ਹੈ, ਇਹਨਾਂ ਨੂੰ ਕਿਹੜੇ ਨਜ਼ਰੀਏ ਤੋਂ ਦੇਖਿਆ ਜਾਵੇ?
ਦੇਖੋ, ਉਹ ਤੇ ਹਰ ਵਾਰੀ ਵਿਰੋਧ ਹੁੰਦਾ ਹੈ। ਮੈਂ ਹੁਣ ਜਿਵੇਂ ਤੁਹਾਡੇ ਸਵਾਲ ਦਾ ਜਵਾਬ ਪਹਿਲੇ ਹੀ ਦੇ ਦਿੱਤਾ ਹੈ ਕਿ ਸ਼੍ਰੋਮਣੀ ਕਮੇਟੀ ਕਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਮੁਤਾਬਕ ਜਿਹੜਾ ਜਥੇਦਾਰ ਹੈ ਉਹ ਸ਼੍ਰੋਮਣੀ ਕਮੇਟੀ ਨੇ ਚੂਜ਼ ਕਰਨਾ ਹੈ।
ਹੂੰ ਹੂੰ ਹੂੰ
ਉਹਦੇ ਵਿੱਚ ਨਾ ਤੇ ਕੋਈ ਵਿਧੀ ਵਿਧਾਨ ਹੈਗਾ,
ਹੂੰ
ਨਾ ਹੀ ਉਹਨੂੰ ਪਰਸਿਊ ਕੀਤਾ ਜਾਂਦਾ, ਨਾ ਹੀ ਉਹਦੇ ਵਿੱਚ ਕੋਈ ਇਸ ਕਿਸਮ ਦੀ ਐਕਸਰਸਾਈਜ਼ ਹੈ ਜਿਹਦੇ ਰਾਹੀਂ ਕੋਈ ਸਰਬ ਪਰਮਾਨੰਦ ਕੰਪੀਟੈਂਟ ਬੰਦਾ ਉੱਪਰ ਲਿਆਂਦਾ ਜਾਏ। ਜਾਏ।
ਕਿ ਜਿਹੜਾ ਸ਼੍ਰੋਮਣੀ ਕਮੇਟੀ ਨੇ ਜਥੇਦਾਰ ਚੂਜ਼ ਕਰਨਾ ਹੈ, ਉਹ ਫਿਰ ਜਿਹੜਾ ਉਹ ਜਿਹੜਾ ਸਾਂਝ ਗਾਂਢ ਵਾਲਾ ਹੀ ਚੁਣਿਆ ਜਾਊਗਾ ਕਿ ਜਿਹੜਾ ਉਹਨਾਂ ਦਾ ਨੇੜੇ ਹੋਵੇ ਉਹਨੂੰ?
ਉਹ ਸ਼੍ਰੋਮਣੀ ਕਮੇਟੀ ਦੇ ਜਿਹੜੀ ਵੀ ਧਿਰ ਸ਼੍ਰੋਮਣੀ ਕਮੇਟੀ ਤੇ ਕਾਬਜ਼ ਹੈ ਉਹ ਚੂਜ਼ ਕਰਦੀ ਹੈ।
ਹੂੰ
ਜਦੋਂ ਉਹ ਲਾ ਦਿੰਦੀ ਹੈ, ਉਹਦੇ 'ਚ ਕੋਈ ਚੰਗੇ ਸਾਬਤ ਹੋ ਜਾਂਦੇ ਨੇ, ਕੋਈ ਲੋਕਾਂ ਤੇ ਖਰਾ ਨਹੀਂ ਉਤਰਦੇ, ਕੋਈ ਕੰਮ ਚਲਾਊ ਹੁੰਦੇ ਨੇ।
ਹੂੰ
ਤੇ ਹੁਣ ਉਹੀ ਕਮੇਟੀ ਹੈ ਜਿਨ੍ਹਾਂ ਨੇ ਜਿਹੜੇ ਜਥੇਦਾਰ ਲਾਏ ਗਏ ਨੇ, ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਵੀ ਉਹਨਾਂ ਨੇ ਲਾਏ ਨੇ।
ਹੂੰ
ਉਦੋਂ ਵੀ ਇਹੀ ਰੌਲਾ ਸੀ, ਇੱਕ ਧਿਰ ਕਹਿੰਦੀ ਹੈ ਸਾਨੂੰ ਪ੍ਰਵਾਨ ਨਹੀਂ ਹੈ। ਤੇ ਇਹ ਗੱਲ ਉਦੋਂ ਮੈਂ ਆਪਦੇ ਬੰਦਿਆਂ ਨੂੰ ਸੁਜੈਸ਼ਨ ਦਿੱਤੀ ਸੀ ਕਿ ਆਪਾਂ ਨੂੰ ਪੈਰਲਲ ਇਸ ਕਿਸਮ ਦਾ ਕੰਮ ਨਹੀਂ ਕਰਨਾ ਚਾਹੀਦਾ ਹੈ।
ਹੂੰ
ਜਿਹੜੀ ਰੂਟ ਕਾਜ਼ ਹੈ, ਮਤਲਬ ਬੀਇੰਗ ਵਕੀਲ, ਬੀਇੰਗ ਚੰਗਾ ਡਾਕਟਰ, ਸਭ ਤੋਂ ਪਹਿਲੇ ਬਿਮਾਰੀ ਦੀ ਜੜ੍ਹ ਦੇਖਦਾ ਕਿ ਜੜ੍ਹ ਕਿੱਥੇ ਹੈ।
ਹੂੰ
ਆਪਾਂ ਜੇ ਉਹ ਜੜ੍ਹ ਦਾ ਇਲਾਜ ਨਹੀਂ ਕਰਾਂਗੇ ਤੇ ਇੱਦਾਂ ਤੇ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ। ਹਰ ਬੰਦਾ ਆਪਦੇ ਆਪ ਨੂੰ ਜਥੇਦਾਰ ਕਹੀ ਜਾਊਗਾ।
ਹੂੰ ਹੂੰ
ਜੀ ਜਥੇਦਾਰ ਦੀ ਇੱਜ਼ਤ, ਤਖਤ ਦੀ ਇੱਜ਼ਤ ਅਸੀਂ ਨਹੀਂ ਕਰਾਂਗੇ ਤੇ ਫਿਰ ਕੌਣ ਕਰੂਗਾ?
ਹੂੰ ਲੱਗਦਾ ਨਹੀਂ ਕਿ ਜਦੋਂ ਪਹਿਲਾਂ ਇਤਿਹਾਸ ਦੇ ਵਿੱਚ ਜਥੇਦਾਰ ਦੀ ਨਿਯੁਕਤੀ ਕੀਤੀ ਜਾਂਦੀ ਸੀ, ਸਮੁੱਚੀ ਕੌਮ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਚੁਣਿਆ ਜਾਂਦਾ ਸੀ, ਪਰ ਜਿਹੜਾ ਹਾਲ ਦੇ ਵਿੱਚ ਗੜਗੱਜ ਸਾਹਿਬ ਦੀ ਨਿਯੁਕਤੀ ਤੇ ਵੀ ਵੱਡੇ ਸਵਾਲ ਹੈ ਕਿ ਉਹਨਾਂ ਨੂੰ ਜਿਹੜਾ ਨਿਯੁਕਤ ਕਰਨ ਦਾ ਤਰੀਕਾ ਸੀ ਉਹ ਬਹੁਤ ਗਲਤ ਸੀ, ਰਾਤ ਦੇ ਹਨੇਰੇ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਹੀ ਨਹੀਂ ਹੋਇਆ।
ਤੇ ਨਹੀਂ ਜੀ, ਕੋਈ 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 ਜਿਹੜਾ ਤੁਸੀਂ ਗੱਲਾਂ ਕਰ ਰਹੇ ਹੋ, ਤਰੀਕਾ ਤਾਂ ਗਲਤ ਹੈ ਹੀ ਨਹੀਂ। ਉਸੇ ਤਰੀਕੇ ਤਹਿਤ ਹੀ ਤੇ ਪਿਛਲੇ ਸੱਤਰ ਸਾਲਾਂ ਤੋਂ ਜਥੇਦਾਰ ਲੱਗਦੇ ਆ ਰਹੇ।
ਹੂੰ ਹੂੰ
ਉਹ ਮਤਲਬ ਪਿਛਲੇ ਸੌ ਸਾਲ ਹੋ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਬਣੇ ਨੂੰ, ਉੱਨੀ ਸੌ ਪੱਚੀ ਦਾ ਬਣਿਆ, ਹੁਣ ਪੱਚੀ ਚੜ੍ਹ ਗਿਆ।
ਹੂੰ
ਸੌ ਸਾਲ ਤੋਂ ਤਾਂ ਉਸੇ ਐਕਟ ਵਿੱਚ ਪ੍ਰਮਾਣਿਤ ਹੋ ਰਹੇ, ਅੱਜ ਗੜਗੱਜ ਸਾਹਿਬ ਨੂੰ ਕਿਉਂ ਟਾਰਗੇਟ ਕਰ ਰਹੇ ਹੋ?
ਹੂੰ
ਕਿਉਂਕਿ ਗੜਗੱਜ ਸਾਹਿਬ ਦੀ ਅਪਾਇੰਟਮੈਂਟ ਤੇ ਇਸ਼ੂ ਬਣ ਗਿਆ ਹੈ, ਕੁਛ ਪ੍ਰੋ ਸਟੇਟ ਧੜੇ ਨੇ।
ਹੂੰ
ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀਆਂ ਸਿੱਖ ਇੰਸਟੀਟਿਊਸ਼ਨਸ ਨੇ, ਦਮਦਮੀ ਟਕਸਾਲ ਹੈ। ਇੱਕ ਪਾਸੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ ਜਿਹੜੇ ਦਿੱਲੀ ਨਾਲ ਦੇ ਨਾਲ ਜਿਹੜੇ ਲੜੇ ਨੇ, ਦੁਨੀਆ ਦੀਆਂ ਤਿੰਨ ਸੁਪਰ ਪਾਵਰਸ ਨਾਲ ਉਹ ਨਾ ਭੱਜੇ, ਨਾ ਉਹ ਡਰੇ, ਨਾ ਉਹਨਾਂ ਨੇ ਆਤਮ ਸਮਰਪਣ ਕੀਤਾ ਹੈ, ਦਿੱਲੀ ਨਾਲ ਟੱਕਰ ਲਈ ਹੈ, ਚਾਹੇ ਉਹ ਸੰਤ ਗੁਰਬਚਨ ਸਿੰਘ ਭਿੰਡਰਾਂ ਵਾਲੇ ਸੀ, ਚਾਹੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ।
ਹੂੰ ਹੂੰ
ਜਿਹੜੀਆਂ ਸਾਡੀਆਂ ਇੰਸਟੀਟਿਊਸ਼ਨਸ ਨੇ, ਖਾਲਸਾ ਕਾਲਜ ਹੈ, ਫਿਰ ਸੈਂਟਰਲ ਸਿੱਖ ਯਤੀਮਖਾਨਾ ਹੈ, ਸਾਡੀਆਂ ਜਿੰਨੀਆਂ ਇੰਸਟੀਟਿਊਸ਼ਨਸ ਨੇ, ਬੁੱਢਾ ਦਲ ਸੀ, ਉਹ ਸਾਰੀਆਂ ਜਿਹੜੀਆਂ ਪੰਥਕ ਇੰਸਟੀਟਿਊਸ਼ਨਸ ਨੇ ਸਟੇਟ ਨੇ ਖਤਮ ਕਰਤੀਆਂ ਨੇ, ਸਟੇਟ ਨੇ ਆਪਦੇ ਬੰਦੇ ਪਲਾਂਟ ਕਰਤੇ ਨੇ।
ਹੂੰ ਹੂੰ
ਹੁਣ ਜਦੋਂ ਉਹ ਇੰਸਟੀਟਿਊਸ਼ਨ ਸਟੇਟ ਦੇ ਕੰਟਰੋਲ 'ਚ ਚੱਲ ਰਹੀਆਂ ਨੇ, ਉਹਨਾਂ ਨੇ ਉਹੀ ਬੰਦੇ ਚੂਜ਼ ਕਰਨੇ ਨੇ ਜਿਹੜੇ ਸਟੇਟ ਦੇ ਲਾਈਕ ਮਾਈਂਡਡ ਹੋਣਗੇ।
ਹੂੰ
ਸੋ ਪੰਥ ਬਹੁਤ ਵੱਡਾ ਹੈ, ਮਤਲਬ ਇਹਦੇ ਵਿੱਚ ਆਪਾਂ ਮੇਰੀ ਨਜ਼ਰ ਦੇ ਵਿੱਚ ਆਪਾਂ ਸਾਰਿਆਂ ਨੂੰ ਨਹੀਂ ਕਰ ਸਕਦੇ। ਜਿਹੜਾ ਪੰਥਕ ਸੋਚ ਰੱਖਣ ਵਾਲੀ ਨੁਮਾਇੰਦਾ ਜਥੇਬੰਦੀਆਂ ਨੇ, ਚਾਹੇ ਬੰਦੇ ਨੇ, ਉਹ ਸਾਰਿਆਂ ਦਾ ਕੋਈ ਦੋ ਤਿੰਨ ਮਹੀਨੇ ਐਕਸਰਸਾਈਜ਼ ਹੋਏ ਵੱਖਰੀ ਵੱਖਰੀ ਫੇਜ਼ਸ ਦੇ ਵਿੱਚ।
ਜਿਹੜੀ ਤੇ ਜਿਹੜੀ ਧਿਰ ਨੇ ਹੂੰ ਜਿਹੜੀ ਧਿਰ ਨੇ ਨਵਾਂ ਜਥੇਦਾਰ ਚੁਣਿਆ ਤਾਂ ਉਹਨਾਂ ਦੇ ਕਦੇ ਉਹ ਸੰਸਥਾਵਾਂ ਸੋਹਲੇ ਗਾਉਂਦੀਆਂ ਗਾਉਂਦੀਆਂ ਰਹੀਆਂ ਨੇ, ਤੇ ਅੱਜ ਕਿਉਂ ਲੱਗਦਾ ਕਿ ਉਹ ਜਿਹੜੀਆਂ ਸੈਂਟਰ ਦੇ ਹੱਥਾਂ ਦੇ ਵਿੱਚ ਜਾਂ ਸੈਂਟਰਲ ਏਜੰਸੀਆਂ ਦੇ ਹੱਥਾਂ ਦੇ ਵਿੱਚ ਚਲੀਆਂ ਗਈਆਂ, ਕੇਵਲ ਉਹ ਜਥੇਦਾਰ ਦੀ ਸਤਿਕਾਰਤ ਨਿਯੁਕਤੀ ਦੀ ਤੇ ਸਤਿਕਾਰਤ ਬਰਖਾਸਤਗੀ ਦੀ ਗੱਲ ਕਰਨ ਕਰਕੇ?
ਨਹੀਂ ਜੀ, ਮਤਲਬ ਜਿਹੜੀਆਂ ਇੰਡੀਅਨ ਸਟੇਟ ਦੀ ਏਜੰਸੀਜ਼ ਨੇ ਉਹ ਚਾਹੁੰਦੀਆਂ ਨੇ ਕਿ ਸਿੱਖਾਂ ਦੀ ਗੱਲ ਇੰਟਰਨੈਸ਼ਨਲ ਲੈਵਲ ਤੇ ਬਹੁਤ ਵੱਡੀ ਹੋ ਗਈ ਹੈ।
ਹੂੰ
ਜਿਹੜੀ ਸਾਡੀ ਆਜ਼ਾਦੀ ਦੀ ਗੱਲ ਸੀ, ਕੈਨੇਡਾ ਦੇ ਵਿੱਚ ਸਿੱਖ ਵੱਡੀ ਪੋਜੀਸ਼ਨਸ, ਪੋਲੀਟੀਕਲੀ ਵੱਡੀਆਂ ਪੋਜੀਸ਼ਨ ਚਲੇ ਗਏ ਨੇ, ਯੂ ਐਸ, ਇੰਗਲੈਂਡ, ਸਾਰੀ ਜਗ੍ਹਾ ਸਿੱਖਾਂ ਦੀ ਗੱਲ ਚੱਲਣੀ ਸ਼ੁਰੂ ਹੋ ਗਈ ਹੈ।
ਹੂੰ
ਉਸ ਗੱਲ ਤੋਂ ਇਹਨਾਂ ਨੂੰ ਇਹ ਲੱਗਦਾ ਹੈ, ਇਹ ਪੰਜਾਬ ਦੇ ਜਿਹੜੇ ਬਾਰਾਂ ਜ਼ਿਲ੍ਹਿਆਂ ਦੇ ਵਿੱਚ, ਓਰੀਜਨਲ ਬਾਰਾਂ ਜ਼ਿਲ੍ਹੇ ਸੀ ਸਾਡੇ ਪੰਜਾਬ ਦੇ, ਹੁਣ ਬਾਰਾਂ ਜ਼ਿਲ੍ਹਿਆਂ ਦੀ ਸੂਬੀ ਬਣ ਗਿਆ ਪੰਜਾਬ, ਉਹਦੇ ਵਿੱਚੋਂ ਵੀ ਸਾਨੂੰ ਇੰਡੀਅਨ ਸਟੇਟ ਚਾਹੁੰਦੀ ਹੈ ਕਿ ਇੱਥੇ ਵੀ ਸਿੱਖ, ਇਸ ਪੰਜਾਬ ਦੀ ਸਿਆਸਤ ਵਿੱਚੋਂ ਸਿੱਖਾਂ ਨੂੰ ਇਰਰੈਲੇਵੈਂਟ ਕਰ ਦਿੱਤਾ ਜਾਏ।
ਹੂੰ ਹੂੰ
ਉਹਦੇ ਤਹਿਤ ਕੀ ਹੁੰਦਾ ਹੈ ਕਿ ਪਹਿਲੇ ਤੇ ਕਿਉਂਕਿ ਇਹਨਾਂ ਸੈਂਟਰਲ ਏਜੰਸੀਆਂ ਨੂੰ ਪਤਾ ਸੀ ਵੀ ਸਿੱਖਾਂ ਨੇ ਸਾਡੀ ਐਕਸੈਪਟੇਬਿਲਿਟੀ ਨਹੀਂ ਕਰਨੀ, ਉਹਨਾਂ ਨੇ ਸਾਡੇ ਪੰਥਕ ਜਥੇਬੰਦੀਆਂ ਦੇ ਰਾਹੀਂ ਵਿੱਚ ਰੀਚ ਬਣਾਈ ਹੈ। ਤੁਸੀਂ ਵੇਖੋ, ਉੱਨੀ ਸੌ ਨੜਿਨਵੇਂ ਦੇ ਵਿੱਚ ਸੌ ਕਰੋੜ ਰੁਪਈਆ ਆਰਐਸਐਸ ਬੀਜੇਪੀ ਗਵਰਨਮੈਂਟ ਨੇ ਅਨੰਦਪੁਰ ਸਾਹਿਬ ਦੇ ਤਿੰਨ ਸੌ ਸਾਲਾਂ ਤੇ ਦਿੱਤਾ ਹੈ।
ਹੂੰ
ਉਹਦੇ ਚੋਂ ਪੰਜਾਹ ਕਰੋੜ ਰੁਪਈਆ ਜਿਹੜਾ ਵਾ ਸਿੱਖਾਂ 'ਚ ਵਾਦ ਵਿਵਾਦ ਦਸਮ ਗ੍ਰੰਥ ਦਾ ਕ੍ਰੀਏਟ ਕਰਨ ਲਈ ਲਾਇਆ ਗਿਆ।
ਹੂੰ
ਆਰਐਸਐਸ ਨੇ ਪਿੰਡਾਂ ਦੇ ਡੇਰਿਆਂ ਤੱਕ ਰੀਚ ਬਣਾ ਲਈ ਪਿਛਲੇ ਪੱਚੀ ਛੱਬੀ ਸਾਲਾਂ 'ਚ।
ਹੂੰ
ਅੱਜ ਜਦੋਂ ਮਜ਼ਬੂਤ ਹੋ ਗਿਆ, ਉਹਨਾਂ ਨੇ ਅਕਾਲੀਆਂ ਦੇ ਢੂਏ ਤੇ ਲੱਤ ਮਾਰ ਦਿੱਤੀ ਹੈ।
ਹੂੰ
ਤੇ ਇਹ ਡੇ ਬਾਈ ਡੇ ਹੋਰ ਹੋਏਗਾ। ਅੱਜ ਵੇਖੋ, ਨਿੱਕਰਧਾਰੀ ਸਿੱਖ ਇੰਨੇ ਪੈਦਾ ਹੋ ਗਏ ਨੇ, ਖੁੰਬਾਂ ਵਾਂਗੂ ਨਿਕਲ ਆਏ ਨੇ, ਜਿਵੇਂ ਬਰਸਾਤ 'ਚ ਖੁੰਬਾਂ ਨਿਕਲਦੀਆਂ ਨੇ।
ਹੂੰ
ਤੇ ਸਾਡੇ ਲਈ ਤੇ ਸਟੇਟ ਨੇ ਜਿਹੜਾ ਵਾ, ਇੰਡੀਅਨ ਸਟੇਟ ਨੇ ਸਾਨੂੰ ਉਹ ਅਖੌਤੀ ਜਿਹੜੇ ਸਿੱਖ ਨੇ, ਜਿਹੜੇ ਨਿੱਕਰਧਾਰੀ ਸਿੱਖ ਨੇ, ਜਿਨ੍ਹਾਂ ਦੀ ਸੋਚ ਵਿੱਚ ਆਰਐਸਐਸ ਇੱਕ ਐਸਾ ਸਿੱਖ ਪੈਦਾ ਕਰਨਾ ਚਾਹੁੰਦੀ, ਉਹ ਕੇਸਾਧਾਰੀ ਹਿੰਦੂ ਹੋਏ, ਸਿਰ ਤੇ ਪੱਗ ਹੋਏ, ਦਾੜ੍ਹੀ ਹੋਏ, ਥੋਟ ਉਹਦੀ ਜਿਹੜੀ ਹੈ ਹਿੰਦੂ ਹੋਏ।
ਹੂੰ ਹੂੰ
ਆਰਐਸਐਸ ਦਾ ਏਮ ਸਿੱਖਾਂ 'ਚ ਇਸ ਕਿਸਮ ਦੇ ਸਿੱਖ ਪੈਦਾ ਕਰਨਾ ਹੈ, ਉਹ ਤਾਂ ਹੋ ਰਿਹਾ ਹੈ। ਤੇ ਇਹ ਐਸੇ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਜਜ਼ਬ ਕਰ ਲੈਣਾ। ਜੇ ਅੱਜ ਜਿਹੜੇ ਅਕਾਲੀ ਅੱਜ ਵੀ ਆਪੋ ਵਿੱਚ ਜਿਹੜੇ ਇੱਕ ਹੀ ਪਾਰਟੀ ਦੇ ਦੋ ਧੜੇ ਭਾਂਡਿਆਂ ਵਾਂਗੂ ਇੱਕ ਦੂਜੇ ਨਾਲ ਖੜਕ ਰਹੇ ਨੇ, ਇਹਨਾਂ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਇਹਨਾਂ ਨੇ ਤੁਹਾਨੂੰ ਖਾ ਲੈਣਾ ਹੈ, ਇਹ ਤੁਹਾਡੇ ਨਾਲ ਸਿੰਸੀਅਰ ਨਹੀਂ ਹੈ।
ਹੂੰ ਹੂੰ
ਅੱਜ ਵੀ ਤੁਸੀਂ ਪੰਥ 'ਚ ਵਾਪਸੀ ਕਰ ਲੋਗੇ ਤੇ ਤੁਸੀਂ ਵੀ ਬਚ ਜਾਓਗੇ, ਪੰਥ ਵੀ ਚੜ੍ਹਦੀ ਕਲਾ 'ਚ ਹੋ ਜਾਊਗਾ।
ਬਹੁਤ ਸਾਰੀਆਂ ਪੰਥ ਪ੍ਰਸਤ ਧਿਰਾਂ ਦੇ ਵੱਲੋਂ ਵੀ ਸਵਾਲ ਚੁੱਕੇ ਜਾਂਦੇ ਨੇ ਕਿ ਅਕਾਲ ਤਖਤ ਸਾਹਿਬ ਦੇ ਨਾਲੋਂ ਤੋੜਨ ਵਾਸਤੇ, ਸਿਧਾਂਤ ਦੇ ਨਾਲੋਂ ਤੋੜਨ ਵਾਸਤੇ ਬਹੁਤ ਸਾਰੀਆਂ ਨੀਤੀਗਤ ਜਿਹੜੀਆਂ ਪਲੈਨਿੰਗਾਂ ਘੜੀਆਂ ਜਾ ਰਹੀਆਂ ਨੇ, ਤਾਂ ਇਸੇ ਨੂੰ ਲੈ ਕੇ ਜਿਹੜੇ ਪ੍ਰੋਪੇਗੰਡੇ ਸਮੇਂ-ਸਮੇਂ ਤੇ ਚਲਾਏ ਜਾਂਦੇ ਆ।
ਬਿਲਕੁਲ ਜੀ, ਇੱਕ ਆਰਐਸਐਸ ਨੂੰ ਬੜਾ ਵੱਡਾ ਝਟਕਾ ਲੱਗਿਆ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਨਾਲ। ਉਹ ਇਹ ਸੀ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਮੈਂ ਕੇਸਗੜ੍ਹ ਸਾਹਿਬ ਦਾ ਜਥੇਦਾਰ ਮੈਨੂੰ ਲਾਇਆ ਗਿਆ ਹੈ, ਤੇ ਬੀਇੰਗ ਇਹ ਉਹ ਜਗ੍ਹਾ ਹੈ ਜਿੱਥੇ ਉੱਨੀ ਸੌ ਸੋਲਾਂ ਸੌ ਨੜਿਨਵੇਂ ਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਸੀ ਕਿ ਸਿੱਖਾਂ ਵਿੱਚ ਜਾਤ ਪਾਤ ਨਹੀਂ ਹੈਗੀ।
ਹੂੰ ਹੂੰ
ਉਹਨਾਂ ਨੇ ਜਾਤ ਪਾਤ ਖਤਮ ਕਰਕੇ ਹਿੰਦੂ ਨਾਲ ਸਿੱਖ ਨੂੰ ਵੱਖ ਕੀਤਾ, ਕਿਉਂਕਿ ਹਿੰਦੂਜ਼ਮ ਖੜਾ ਹੀ ਕਾਸਟ ਸਿਸਟਮ ਦੇ ਬੇਸ ਤੇ, ਉਹ ਜਿਹੜੀਆਂ ਚਾਰ ਵਰਨ ਨੇ ਉੱਤੇ ਖੜਾ ਹੈ।
ਹੂੰ
ਗੁਰੂ ਸਾਹਿਬ ਨੇ ਕਿਹਾ ਸਿੱਖਾਂ 'ਚ ਜਾਤ ਪਾਤ ਨਹੀਂ ਹੈ, ਤੇ ਗੜਗੱਜ ਸਾਹਿਬ ਨੇ ਹੁਣ ਜਥੇਦਾਰ ਬਣਦੇ ਸਾਰ ਹੀ ਜਿਹੜੇ ਜਿਨ੍ਹਾਂ ਨੂੰ ਇਹ ਅਨਟੱਚੇਬਲ ਕਹਿੰਦੇ ਨੇ, ਨੀਵੀਂ ਜਾਤ ਦੇ ਕਹਿੰਦੇ ਨੇ, ਇਹਨਾਂ ਨੇ ਉਹਨਾਂ ਡਰਾਈਵ ਸ਼ੁਰੂ ਕਰਤੀ ਕਿ ਸਾਡੇ ਭਰਾ ਨੇ, ਅਸੀਂ ਉਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਕਰਨੀ ਹੈ।
ਹੂੰ ਹੂੰ
ਇਕੱਠੇ ਹੋਣਾ ਸ਼ੁਰੂ ਹੋ ਗਏ ਨੇ। ਉਸ ਗੱਲ ਦਾ ਵੀ ਇਹਨਾਂ ਨੂੰ ਲੱਗਿਆ ਕਿ ਜੇ ਪੰਜਾਬ ਦਾ ਦਲਿਤ ਸਮਾਜ ਤੇ ਸਿੱਖੀ ਇਕੱਠੀ ਹੁੰਦੀ ਹੈ, ਇਹ ਕਿਤੇ ਨਾ ਕਿਤੇ ਦਿੱਲੀ ਨੂੰ ਚੈਲੰਜ ਬਣ ਸਕਦਾ ਹੈ।
ਹੂੰ ਹੂੰ
ਸੋ ਕਈ ਕਾਰਨ ਨੇ ਕਿ ਗੜਗੱਜ ਸਾਹਿਬ ਸਧਾਰਨ ਘਰ ਦੇ ਜਥੇਦਾਰ, ਸਧਾਰਨ ਘਰ ਤੋਂ ਨੇ, ਸਿੱਖੀ ਨੂੰ ਸਮਰਪਿਤ ਨੇ।
ਹੂੰ
ਇਹ ਸਾਰੀਆਂ ਧਾਰਾਵਾਂ ਦੇ ਵਿੱਚ ਜਦੋਂ ਕਿ ਇੰਨੇ ਡਿਫਰੈਂਸਸ ਨੇ, ਇੰਨੇ ਕਈ ਸਟੇਟ ਨੇ ਸਿੱਖਾਂ ਦੇ ਵਿੱਚ ਵਖਰੇਵੇਂ ਖੜ੍ਹੇ ਕਰ ਦਿੱਤੇ ਨੇ, ਇਹ ਲਗਭਗ ਸਾਂਝਾ ਬੰਦਾ ਜਿਹੜਾ ਪੰਥ ਨੂੰ ਇਕੱਠਿਆਂ ਕਰਨ ਵਾਲੇ ਪਾਸੇ ਚੱਲਿਆ ਹੋਇਆ।
ਜੀ, ਕੀ ਲੱਗਦਾ ਕਿ ਇਸ ਵਾਦ ਵਿਵਾਦ ਨੂੰ ਖਤਮ ਕਰਨ ਵਾਸਤੇ ਲੱਗਦਾ ਕਿ ਕੋਈ ਇਸ ਤਰ੍ਹਾਂ ਦਾ ਆਈਡੀਆ ਜਾਂ ਕੋਈ ਇਸ ਤਰ੍ਹਾਂ ਦਾ ਰੋਡ ਮੈਪ ਘੜਿਆ ਜਾਣਾ ਚਾਹੀਦਾ ਆ?
ਸੋ ਦੇਖੋ, ਅਸੀਂ ਤੇ ਰੋਡ ਮੈਪ ਸਿੰਘ ਸਾਹਿਬ ਨੂੰ ਇਹ ਕਿਹਾ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਕਿ ਅਕਾਲ ਤਖਤ ਸਾਹਿਬ ਬਹੁਤ ਉੱਚੀ
ਬਿਲਕੁਲ।
ਜਗ੍ਹਾ ਹੈ ਤੇ ਅਕਾਲ ਤਖਤ ਸਾਹਿਬ ਸਰਵਉੱਚ ਹੋਣ ਕਰਕੇ ਤੁਹਾਨੂੰ ਸੇਵਾ ਬਖਸ਼ਿਸ਼ ਹੋਈ ਹੈ ਉਸ ਜਗ੍ਹਾ ਦੀ। ਤੁਸੀਂ ਸਾਰੇ ਧੜਿਆਂ ਨੂੰ ਇਕੱਠੇ ਕਰਕੇ ਜਿਹੜਾ ਉੱਨੀ ਸੌ ਚੁਰਾਨਵੇਂ ਦੇ ਆਦੇਸ਼ ਦੇ ਮੁਤਾਬਕ ਸਾਰਿਆਂ ਨੂੰ ਇੱਕ ਮਾਲਾ 'ਚ ਪਰੋਵੋ, ਇੱਕ ਮਾਲਾ 'ਚ ਪਰੋ ਕੇ ਕੌਮ ਨੂੰ ਇਕੱਠੀ ਕਰੀਏ, ਕੌਮ ਨੂੰ ਸਮਝਾਈਏ।
ਹੂੰ
ਮਤਲਬ ਜਿਹੜਾ ਸਿਆਣਾ ਬੰਦਾ ਹੈ ਉਹਨੂੰ ਸਭ ਤੋਂ ਪਹਿਲੇ ਤੇ ਪਤਾ ਹੋਣਾ ਚਾਹੀਦਾ ਤੁਹਾਡਾ ਦੋਸਤ ਕੌਣ ਹੈ ਤੇ ਤੁਹਾਡਾ ਦੁਸ਼ਮਣ ਕੌਣ ਹੈ।
ਹੂੰ
ਇੱਕ ਦਿੱਲੀ ਐਸੀ ਸਟੇਟ ਹੈ ਜਿਹੜੀ ਸਿੱਖਾਂ ਨੂੰ ਜਜ਼ਬ ਕਰਨਾ ਚਾਹੁੰਦੀ ਹੈ, ਖਤਮ ਵੀ ਕਰਨਾ ਚਾਹੁੰਦੀ ਹੈ, ਇਸ ਖਿੱਤੇ ਦੀ ਸਿਆਸਤ ਚੋਂ ਵੀ ਉਹਨੂੰ ਇਰਰੈਲੇਵੈਂਟ ਬਣਾਉਣਾ ਚਾਹੁੰਦੀ ਹੈ। ਤੇ ਕੁਛ ਵਜ਼ੀਰੀਆਂ ਲਈ, ਫਾਈਨੈਂਸ਼ੀਅਲ ਬੈਨੀਫਿਟਸ ਲਈ ਸਾਡੇ ਲੋਕ ਉਹਨਾਂ ਦੇ ਅਟੈਕ ਡੌਗਸ ਬਣ ਗਏ ਨੇ, ਆਪ ਦੇ ਬੰਦਿਆਂ ਨੂੰ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਨੂੰ ਮੁੱਖ ਧਾਰਾ 'ਚ ਆ ਜਾਣਾ ਚਾਹੀਦਾ ਪੰਥ ਦੀ ਵਿੱਚ। ਤੇ ਜੇ ਇਹ ਸਾਰੀ ਐਫਰਟਸ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਕਰ ਸਕਦੇ ਨੇ। ਸੋ ਜੇ ਇਹ ਸਿੰਘ ਸਾਹਿਬ ਸੋਚ ਲੈਣ ਵੀ ਮੈਂ ਧੜਿਆਂ ਦੀ ਪੋਲੀਟਿਕਸ 'ਚ ਨਹੀਂ ਪੈਣਾ, ਮੈਂ ਵੱਡੀ ਗੱਲ ਕਰਨੀ ਹੈ, ਜੇ ਇਹ ਪੰਥਕ ਏਕਤਾ ਕਰਾ ਲੈਂਦੇ ਨੇ, ਧੜਿਆਂ ਨੂੰ ਇੱਕ ਪਲੇਟਫਾਰਮ ਤੇ ਲੈ ਆਉਂਦੇ ਹੈ, ਤੇ ਜਿਹੜੀ ਗੁਰੂ ਸਾਹਿਬ ਦੀ ਸੋਚ ਹੈ ਸੋਲਾਂ ਸੌ ਨੜਿਨਵੇਂ ਤੋਂ ਕਿ ਜ਼ਾਤ ਪਾਤ ਖਤਮ ਕਰਨੀ ਹੈ, ਤੇ ਇੱਕ ਐਸੀ ਕੌਮ ਜਿਵੇਂ ਗੁਰੂ ਸਾਹਿਬ ਨੇ ਚਿੜੀਆਂ ਤੋਂ ਬਾਜ ਲੜਾਏ ਨੇ, ਉਹ ਆਪਾਂ ਨੂੰ ਦੁਬਾਰਾ ਸਪਿਰਿਟ ਲੈ ਕੇ ਆਉਣ ਪਊਗੀ, ਪੰਥ ਦੀ ਚੜ੍ਹਦੀ ਕਲਾ ਹੋ ਜਾਊਗੀ।
ਬਿਲਕੁਲ ਬਿਲਕੁਲ। ਤਮਾਮ ਸਾਰੇ ਜਿਹੜੇ ਵਿਸ਼ੇ ਨੇ, ਭਖਦੇ ਭਖਦੇ ਸਵਾਲ ਨੇ, ਉਹਨਾਂ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ, ਤਾਂ ਭਵਿੱਖ ਦੇ ਵਿੱਚ ਵੀ ਕੋਸ਼ਿਸ਼ ਰਹੇਗੀ ਇਸ ਤਰ੍ਹਾਂ ਦੀਆਂ ਤਮਾਮ ਸ਼ਖਸੀਅਤਾਂ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੋ ਸਕੀਏ। ਧੰਨਵਾਦ।